ਮੇਰੇ ਨਾਲ ਮੇਰੇ ਵੱਡੇ ਭੈਣ MLA Nakodar Inderjit Kaur ਮਾਨ ਜੀ ਔਰ ਸਾਡੇ ਮੈਡਮ ਰਾਜਵਿੰਦਰ ਕੌਰ ਥਿਆਰਾ ਜੀ, ਹਲਕਾ ਇੰਚਾਰਜ, ਔਰ ਮਹਿਲਾ ਵਿੰਗ ਦੇ ਸਾਡੇ ਜ਼ੋਨ ਇੰਚਾਰਜ ਮੈਡਮ, ਅਸੀਂ ਸਾਰੇ ਜਿਹੜੇ ਅੱਜ ਪਹੁੰਚੇ ਹਾਂ ਘਰੇ। ਕਹਿਣ ਲਈ ਕੋਈ ਸ਼ਬਦ ਹੈ ਨਹੀਂ ਕਿ ਜੀ ਸਾਡੇ ਕੋਲ, ਕਿਉਂਕਿ ਉਸ ਬੱਚੀ ਦੀ ਫੋਟੋ ਦੇਖ ਕੇ ਸਾਡੀ ਸਭ ਦੀ ਰੂਹ ਕੰਬ ਗਈ ਕਿ ਕਿੱਦਾਂ ਕੋਈ ਦਰਿੰਦਾ ਇੰਨੀ ਪਿਆਰੀ ਸਿਰਫ 13 ਸਾਲ ਦੀ ਬੱਚੀ ਦੇ ਨਾਲ ਇਹੋ ਜਿਹਾ ਦੁਸ਼ਕਰਮ ਕਰ ਸਕਦਾ। ਬੱਚੀ ਡਾਕਟਰ ਬਣਨਾ ਚਾਹੁੰਦੀ ਸੀ, ਉਹਦਾ ਸੁਪਨਾ ਸੀਗਾ ਕਿ ਮੈਂ ਡਾਕਟਰ ਬਣਾਂ, ਔਰ ਬਚਪਨ ਦੇ ਵਿੱਚ ਖੇਡਦੀ ਖੇਡਦੀ ਆਪਣੀ ਫਰੈਂਡ ਨੂੰ ਬੁਲਾਉਣ ਦੇ ਲਈ ਉਸਦੇ ਘਰੇ ਗਈ ਅਤੇ ਉੱਥੇ ਪਤਾ ਨਹੀਂ ਕਿਹੋ ਜਿਹੇ ਭੇਸ ਦੇ ਵਿੱਚ ਬਹਿਰੂਪੀਏ ਅੱਜ ਵੀ ਬੈਠੇ ਆ। ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਾਡੀਆਂ ਸਾਰੀਆਂ ਭੈਣਾਂ ਵੱਲੋਂ ਕਿ ਜੇ ਇੱਦਾਂ ਦਾ ਕਰਨਾ ਤਾਂ ਅਸੀਂ ਕੰਜਕ ਪੂਜਨ ਵਾਲੇ ਦਿਨ ਅਸੀਂ ਕੁੜੀਆਂ ਨੂੰ ਲੱਭਦੇ ਫਿਰਦੇ ਹਾਂ ਕਿ ਆਓ ਸਾਡੇ ਘਰੇ ਜੀ, ਅਸੀਂ ਕੰਜਕ ਪੂਜਨ ਕਰਨਾ। ਸੋ ਕੰਜਕ ਪੂਜਨ ਸਿਰਫ ਕੁਝ ਘੰਟੇ ਦੇ ਲਈ ਅਸੀਂ ਆਪਣੇ ਮਨ 'ਚ ਰੱਖਦੇ ਹਾਂ, ਬਾਅਦ ਦੇ ਵਿੱਚ ਇਹਨਾਂ ਬੱਚੀਆਂ ਦੇ ਨਾਲ ਕਿਹੜੇ ਮਾਂ ਪਿਓ, ਮੈਂ ਖੁਦ ਇੱਕ ਬੇਟੀ ਦੀ ਮਾਂ ਹਾਂ, ਅਸੀਂ ਸਾਰੇ ਧੀਆਂ ਭੈਣਾਂ ਵਾਲੇ ਹਾਂ, ਕੌਣ ਭੇਜੇਗਾ ਜੀ ਆਪਣੀ ਬੱਚੀਆਂ ਨੂੰ ਬਾਹਰ ਖੇਡਣ ਦੇ ਲਈ ਵੀ? ਅਸੀਂ ਸਾਰੇ ਜਿੰਨੀਆਂ ਵੀ ਅਸੀਂ ਫੀਮੇਲ MLAs ਆ, ਸਾਰੀ ਸਾਡੀ ਵਿਮਨ ਵਿੰਗ, ਅਸੀਂ ਹੱਥ ਜੋੜ ਕੇ CM ਸਾਹਿਬ ਦੇ ਕੋਲ ਬੇਨਤੀ ਕਰਨ ਜਾਵਾਂਗੇ ਕਿ ਇਹੋ ਜਿਹੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਗਵਰਨਰ ਸਾਹਿਬ ਕੋਲ ਵੀ ਜਾਵਾਂਗੇ ਕਿ ਇਹੋ ਜਿਹੇ ਲਾਅ ਬਣਾਏ ਜਾਣ ਕਿ ਫਾਸਟ ਟਰੈਕ 'ਤੇ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਦੇਣੀ ਚਾਹੀਦੀ ਹੈ। ਔਰ ਹੋਰ ਕੋਈ ਸ਼ਬਦ ਹੈ ਨਹੀਂ ਜੀ ਸਾਡੇ ਕੋਲ ਇਸ ਵਕਤ ਕਹਿਣ ਲਈ।
ਇੱਕ ਲਗਾਤਾਰ
ਸਵਾਲ ਉੱਥੇ ਖੜਾ ਹੁੰਦਾ, ਕੁਝ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੇ ਆਪਣੀ ਡਿਊਟੀ ਸਹੀ ਢੰਗ ਨਾਲ ਨਹੀਂ ਨਿਭਾਈ,
ਜਿਨ੍ਹਾਂ ਨੇ।
ਉਹ
ਅੰਦਰ ਬੈਠੇ ਰਹੇ, ਚਾਵਾਂ ਪੀਂਦੇ ਰਹੇ ਬੋਡੀ ਦੇ ਕੋਲ ਹੀ, ਬਾਹਰ ਆਣ ਕੇ ਕਹਿੰਦੇ ਵੀ ਬੋਡੀ ਨਹੀਂ ਹੈਗੀ ਅੰਦਰ।
ਇਹੋ ਜਿਹੇ ਚਾਹੇ ਕਿਸੇ ਵੀ ਡਿਪਾਰਟਮੈਂਟ ਤੋਂ ਇਹੋ ਜਿਹੇ ਕਰਮਚਾਰੀ ਹੈ ਜੀ, ਚਾਹੇ ਉਹ ਪੁਲਿਸ ਡਿਪਾਰਟਮੈਂਟ ਤੋਂ ਆ, ਚਾਹੇ ਕਿਸੇ ਹੋਰ ਡਿਪਾਰਟਮੈਂਟ ਤੋਂ ਆ, ਇਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਆ ਕਿ ਜਦੋਂ ਸਾਡੀ ਪਬਲਿਕ ਉਹਨਾਂ ਦੇ ਕੋਲ ਇਨਸਾਫ ਲੈਣ ਦੇ ਲਈ ਜਾਂਦੀ ਹੈ ਔਰ ਉਹਨਾਂ ਨੇ ਆਪਣੀ ਡਿਊਟੀ 'ਤੇ ਅਣਗਹਿਲੀ ਵਰਤੀ ਔਰ ਹੋ ਸਕਦਾ ਬਹੁਤ ਕੁਛ ਹੋ ਸਕਦਾ ਸੀਗਾ ਅਗਰ ਟਾਈਮ ਸਿਰ ਪਤਾ ਚੱਲ ਜਾਂਦਾ। ਸੋ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਸਾਡੇ ਆਲਰੇਡੀ CM ਸਾਹਿਬ ਵੱਲੋਂ ਸਸਪੈਂਡ ਕਰ ਦਿੱਤਾ ਗਿਆ, ਔਰ ਅਸੀਂ ਕਵਾਂਗੇ ਕਿ ਡਿਸਮਿਸ ਕਰਨਾ ਚਾਹੀਦਾ ਇਹੋ ਜਿਹੇ ਅਧਿਕਾਰੀਆਂ ਨੂੰ ਜਿਹੜੇ ਅਣਗਹਿਲੀ ਵਰਤਦੇ ਆ। ਔਰ ਅਸੀਂ ਇਹੀ ਮੰਗ ਕਰਦੇ ਹਾਂ CM ਸਾਹਿਬ ਕੋਲ, ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਜਾਵਾਂਗੇ ਔਰ ਕਿ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਸਜ਼ਾ ਦੇਣੀ ਚਾਹੀਦੀ ਹੈ, ਔਰ ਪੰਜਾਬ ਦੇ ਵਿੱਚ ਕਾਨੂੰਨ ਬਣਾਉਣਾ ਚਾਹੀਦਾ ਕਿ ਤਾਂ ਕਿ ਇਹੋ ਜਿਹੀ ਗਲਤੀ ਕਦੇ ਹੋਰ ਕੋਈ ਕਰਨ ਦੀ ਸੋਚ ਨਾ ਸਕੇ।